ਧੰਨਵਾਦ ਕਰਦੇ ਹਾਂ Khalsa Aid ਦਾ, ਜਿਹੜਾ ਪਿਛਲੇ ਸਾਲ ਜ਼ਮੀਨਾਂ ਖਰਾਬ ਹੋ ਗਈਆਂ ਹੜ੍ਹ ਦੇ ਪਾਣੀ ਦੇ ਨਾਲ, ਉਹ ਮੁੜ ਇਹਨਾਂ ਜ਼ਮੀਨਾਂ ਬਣਾ ਕੇ ਫਿਰ ਸਾਨੂੰ ਦਿੱਤੀਆਂ। ਉਹਦੇ ਵਿੱਚ ਮੱਕੀ ਦੀ ਬਿਜਾਈ ਕੀਤੀ, ਕੁਛ ਮੂੰਗੀ ਦੀ ਬਿਜਾਈ ਕੀਤੀ। ਮੱਕੀ ਜਿਹੜੀ ਆ ਉਹ ਬਹੁਤ ਵਧੀਆ ਹੋਈ ਆ। ਉਹਦਾ ਅਚਾਰ ਵੀ ਪਾਇਆ ਵਾ, ਕੋਈ ਮੱਕੀ ਪਕਾਈ ਵੀ ਆ, ਪਕਾ ਕੇ ਵੇਚ ਕੇ ਵੀ ਆਏ ਆ। ਮੁੜ ਤੋਂ ਪੈਲੀਆਂ ਸਾਡੀਆਂ ਜ਼ਮੀਨਾਂ ਜਿਹੜੀਆਂ ਫਿਰ Khalsa Aid ਨੇ ਬਣਾ ਕੇ ਦਿੱਤੀਆਂ। Khalsa Aid ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ, ਜਿਨ੍ਹਾਂ ਸਾਡੀਆਂ ਜ਼ਮੀਨਾਂ ਬਣਾ ਕੇ ਦੁਬਾਰਾ ਫਿਰ ਸਾਨੂੰ ਆਪਦੇ ਪੈਰਾਂ 'ਤੇ ਸਾਨੂੰ ਖੜ੍ਹਿਆ ਕਰਕੇ ਇਹਨਾਂ ਨੇ ਦਿੱਤਾ ਵਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ Khalsa Aid ਦਾ ਜ਼ਿਆਦਾ ਜੀ। ਦੋ ਫਸਲਾਂ ਦੇ ਪਿੱਛੇ ਖਰਾਬ ਹੋ ਗਈਆਂ ਆ। ਪਹਿਲੀ ਫਸਲ ਆ ਜਿਹੜੀ ਆਰ ਕੇ ਆਈ ਸਾਡੇ ਘਰ ਦੇ ਵਿੱਚ। ਗਾਂਹ ਚਲੋ ਹੁਣ ਜੇ ਸੁੱਖ ਰੱਖੇ ਮਹਾਰਾਜ, ਗਾਂਹ ਝੋਨਾ ਵੀ ਲਾਵਾਂਗੇ, ਬਾਸਮਤੀ ਲੱਗੂ, ਕੁਛ ਵੀ ਲਾਵਾਂਗੇ ਵਿੱਚ ਉਹਦੇ ਅਸੀਂ। ਇਹ ਗੱਲੋਂ ਬਹੁਤ ਬਹੁਤ ਧੰਨਵਾਦ ਕਰਦੇ Khalsa Aid ਦਾ ਇਹਦੇ ਵਿੱਚ ਜੀ।